ਗੁਰੂ ਨਾਨਕ ਸਾਹਿਬ ਜੀ ਦੇ 555ਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਵੱਖ-ਵੱਖ ਤਰ੍ਹਾਂ ਦੇ ਸੰਦੇਸ਼ ਪ੍ਰਾਪਤ ਹੋਏ ਨੇ, ਜਿਨ੍ਹਾਂ ਵਿੱਚ ਬਹੁਤੀਆਂ ਤਸਵੀਰਾਂ ਨੇ ਔਰ ਤਸਵੀਰਾਂ ਦੇ ਨਾਲ ਗੁਰਬਾਣੀ ਦੇ ਕੁਝ ਸ਼ਬਦ ਅੰਕਿਤ ਕਰਕੇ ਦੋਸਤਾਂ, ਮਿੱਤਰਾਂ ਤੇ ਸਨੇਹੀਆਂ ਵੱਲੋਂ ਸੰਦੇਸ਼ ਪ੍ਰਾਪਤ ਹੋਏ ਨੇ। ਇਹ ਸੰਦੇਸ਼ ਮੁਬਾਰਕ ਹਨ ਤੇ ਇਹ ਇੱਕ ਚੰਗੀ ਗੱਲ ਹੈ ਕਿ ਅਸੀਂ ਗੁਰੂ ਮਹਾਰਾਜ ਦੇ ਪ੍ਰਕਾਸ਼ ਪੁਰਬ ਤੇ ਸੱਚੇ ਪਾਤਸ਼ਾਹ ਨੂੰ ਯਾਦ ਕਰਦੇ ਹਾਂ। ਇਸ ਸਮੇਂ ਦੇ ਵਿੱਚ ਸਾਨੂੰ ਇਹ ਸਮਝਣਾ ਚਾਹੀਦਾ ਕਿ ਗੁਰੂ ਨਾਨਕ ਸਾਹਿਬ ਇੱਕ ਸ਼ਖਸੀਅਤ ਤੋਂ ਉੱਪਰ ਸਨ। ਸ਼ਖਸੀਅਤ ਤੋਂ ਉੱਪਰ ਜਦੋਂ ਅਸੀਂ ਕਹਿੰਦੇ ਹਾਂ ਤਾਂ ਇਹਦਾ ਮਤਲਬ ਗੁਰੂ ਨਾਨਕ ਸਾਹਿਬ ਨੂੰ ਸਮਝਣ ਦੇ ਲਈ ਕੇਵਲ ਤਸਵੀਰ ਜਾਂ ਕੇਵਲ ਇੱਕ ਜਾਂ ਦੋ ਸ਼ਬਦਾਂ ਦੇ ਵਿੱਚ ਅਸੀਂ ਉਹਨਾਂ ਦੇ ਸਿਧਾਂਤ ਨੂੰ ਅੰਕਿਤ ਨਹੀਂ ਕਰ ਸਕਦੇ। ਇਸ ਦੇ ਲਈ ਸਾਡੇ ਕਈ ਜਨਮ ਬੀਤ ਜਾਣਗੇ ਗੁਰੂ ਮਹਾਰਾਜ ਨੂੰ ਸਮਝਣ ਦੇ ਲਈ। ਅੱਜ ਇਸ ਪਵਿੱਤਰ ਦਿਹਾੜੇ ਤੇ ਮੈਂ ਆਪ ਜੀ ਦੇ ਨਾਲ ਕੁਝ ਲਾਈਨਾਂ ਆਪਣੀ ਕਿਤਾਬ ਦੇ ਵਿੱਚੋਂ, ਕਿਤਾਬ ਜਿਸ ਦਾ ਟਾਈਟਲ ਹੈ ਸਤਿਗੁਰ ਨਾਨਕ ਜੀਵਨ ਅਤੇ ਅਨੁਭਵ, ਆਪ ਜੀ ਦੇ ਨਾਲ ਸਾਂਝੀਆਂ ਕਰ ਰਿਹਾ। ਗੁਰੂ ਨਾਨਕ ਸਾਹਿਬ ਸਰਬ ਸਾਂਝੇ ਪ੍ਰਤੀਪਾਲਕ ਸੱਚ ਨਾਲ ਮਿਲ ਕੇ ਉਸ ਸੱਚ ਦਾ ਹੀ ਰੂਪ ਹੋ ਕੇ ਪ੍ਰਗਟ ਹੋਏ ਸਨ। ਗੁਰੂ ਜੀ ਦੀ ਨਿਰੰਕਾਰੀ ਜੋਤ ਨੂੰ ਉਹਨਾਂ ਦੀ ਰਚਨਾ ਰਾਹੀਂ ਸਮਝਣ ਲਈ ਪਾਠਕ ਨੂੰ ਗੁਰਬਾਣੀ ਨਾਲ ਜੁੜ ਕੇ ਉਸ ਦੇ ਅਧਿਆਤਮਿਕ ਉੱਚਤਾ ਤੱਕ ਪਹੁੰਚ ਕਰਨੀ ਪਵੇਗੀ, ਜਿੱਥੇ ਗੁਰੂ ਜੀ ਨੇ ਆਪ ਪਹੁੰਚ ਕੀਤੀ ਸੀ। ਗੁਰੂ ਜੀ ਦੀ ਰੱਬੀ ਸ਼ਖਸੀਅਤ ਦੇ ਦਰਸ਼ਨ ਕਰਨ ਦੇ ਲਈ ਪਾਠੀ ਨੂੰ ਗੁਰਬਾਣੀ ਅਨੁਭਵ ਵਿੱਚ ਦਾਖਲ ਹੋਣਾ ਪਵੇਗਾ। ਗੁਰੂ ਨਾਨਕ ਸਾਹਿਬ ਜੀ ਦੀ ਸ਼ਖਸੀਅਤ ਰਹੱਸ ਦੀ ਤਰ੍ਹਾਂ ਅਸੀਮਤ ਹੈ, ਜਿਸ ਨੂੰ ਸਮਝਣ ਲਈ ਕੀਤੇ ਜਾਂਦੇ ਇਨਸਾਨੀ ਯਤਨ ਕਾਫੀ ਨਹੀਂ, ਕਿਉਂਕਿ ਗੁਰੂ ਸ਼ਖਸੀਅਤ ਦੇ ਬੇਅੰਤ ਗੁਣਾਂ ਨੂੰ ਅਸੀਂ ਇਨਸਾਨੀ ਜਾਂ ਸਮਾਜਿਕ ਵਿਗਿਆਨਾਂ ਅਤੇ ਫਿਲਮਾਂ ਰਾਹੀਂ ਪੂਰੀ ਤਰ੍ਹਾਂ ਨਹੀਂ ਸਮਝ ਸਕਦੇ। ਗੁਰੂ ਦੀ ਸ਼ਬਦ ਰੂਪੀ ਸ਼ਖਸੀਅਤ ਨੂੰ ਸ਼ਬਦ ਰਾਹੀਂ ਸਮਝਿਆ ਜਾ ਸਕਦਾ ਹੈ। ਗੁਰਬਾਣੀ ਸ਼ਬਦ ਗਿਆਨ ਦਾ ਵਿਸ਼ਾਲ ਸਮੁੰਦਰ ਹੈ, ਜਿਸ ਦਾ ਪੂਰਾ ਭੇਦ ਜਾਣਨ ਲਈ ਕੋਈ ਵਿਅਕਤੀ ਵਿਸ਼ੇਸ਼ ਦਾਅਵਾ ਨਹੀਂ ਕਰ ਸਕਦਾ, ਪਰ ਉਸ ਨਾਲ ਮਿਲ ਕੇ ਉਸ ਦਾ ਰੂਪ ਹੋ ਸਕਦਾ ਹੈ। ਗੁਰੂ ਜੀ ਦਾ ਜੀਵਨ ਅਨੁਭਵ ਅਤੇ ਉਹਨਾਂ ਦੀ ਬਾਣੀ ਵਿੱਚ ਮਨੁੱਖ ਨੂੰ ਉਸ ਸੱਚ ਨਾਲ ਜੁੜਨ ਦਾ ਸੰਦੇਸ਼ ਦਿੱਤਾ ਹੈ, ਜਿਸ ਸੱਚ ਦੇ ਅਸੀਂ ਸਾਰੇ ਦੇਣ ਹਾਂ। ਗੁਰੂ ਦੇ ਪਵਿੱਤਰ ਸੰਦੇਸ਼ ਨਾਲ ਜੁੜ ਕੇ ਅਸੀਂ ਉਸ ਸੱਚੀ ਸ਼ਖਸੀਅਤ ਦੀ ਗੋਦ ਦਾ ਆਨੰਦ ਲੈ ਸਕਦੇ ਹਾਂ। ਗੁਰੂ ਜੀ ਦੀ ਰੱਬੀ ਜੋਤ ਵਿੱਚ ਸਭ ਗੁਣ ਹਨ, ਪਰੰਤੂ ਇਹ ਗੁਣ ਕੇਵਲ ਇਨਸਾਨੀ ਹੀ ਨਹੀਂ ਸਨ। ਗੁਰਬਾਣੀ ਦੀ ਦ੍ਰਿਸ਼ਟੀ ਵਿੱਚ ਗੁਰੂ ਨੂੰ ਅਸੀਂ ਇਨਸਾਨੀ ਆਕਾਰਾਂ ਤੱਕ ਸੀਮਤ ਨਹੀਂ ਕਰ ਸਕਦੇ, ਕਿਉਂਕਿ ਗੁਰੂ ਹਰ ਪ੍ਰਕਾਰ ਦੇ ਬੰਧਨਾਂ ਤੋਂ ਮੁਕਤ ਹੈ ਅਤੇ ਮਨੁੱਖ ਦੀ ਮੁਕਤੀ ਦਾ ਮਾਰਗ ਦਰਸ਼ਨ ਕਰਦਾ ਹੈ। ਅੱਜ ਇੰਨਾ ਹੀ ਕਾਫੀ। ਬਾਕੀ ਇਸ ਕਿਤਾਬ ਦੇ ਵਿੱਚੋਂ ਹੋਰ ਕੁਝ ਲਾਈਨਾਂ ਜਾਂ ਕੁਝ ਪੈਰੇ ਤੁਹਾਡੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਸਾਂਝੇ ਕਰਾਂਗੇ। ਅਖੀਰ ਵਿੱਚ ਆਪ ਸਭ ਨੂੰ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਹੋਵੇ। ਗੁਰੂ ਮਹਾਰਾਜ ਮਿਹਰ ਕਰਨ, ਸਭ ਨੂੰ ਤਰੱਕੀਆਂ ਬਖਸ਼ਣ, ਤੰਦਰੁਸਤੀ ਦੇਣ ਔਰ ਅਸੀਂ ਗੁਰੂ ਜੀ ਦੇ ਦਿੱਤੇ ਸੰਦੇਸ਼ ਗੁਰਬਾਣੀ ਨਾਲ ਜੁੜ ਕੇ ਆਪਣਾ ਜੀਵਨ ਸਫਲਾ ਕਰੀਏ। ਧੰਨਵਾਦ ਜੀ।